Congress Party! Indian National Congress!
Congress ਪੂਰੀ ਪੱਬਾਂ ਭਾਰ ਹੈ। ਅੱਜ ਦੀ ਮੀਟਿੰਗ ਵਿੱਚ ਅਸੀਂ ਸਾਡੇ ਮਾਨਯੋਗ ਜ਼ਿਲ੍ਹਾ ਪ੍ਰਧਾਨ ਸੀਬੀਆ ਸਾਹਿਬ, ਸਾਡੇ ਅਬਜ਼ਰਵਰ ਸਾਹਿਬਾਨ ਖੇੜਾ ਜੀ, ਮੌੜ ਸਾਹਿਬ ਅੱਜ ਉਰੇ ਵਿਸ਼ੇਸ਼ ਤੌਰ ਤੇ ਪੁੱਜੇ ਸਨ ਤੇ ਬਲਾਕ ਕਾਂਗਰਸ ਦੀ ਮੀਟਿੰਗ ਹੋਈ ਸੀ ਸਰਦਾਰ ਸੁਰਿੰਦਰ ਸਿੰਘ ਪਾਲ ਸੀਬੀਆ ਸਾਹਿਬ ਦੀ ਅਗਵਾਈ ਦੇ ਹੇਠ ਔਰ ਬੜੀ ਅਹਿਮ ਭੂਮਿਕਾ ਜੋ ਅੱਜ ਇਹਨਾਂ ਨੇ ਨਿਭਾਈ ਹੈ। ਇਹਨਾਂ ਨੇ ਸਾਨੂੰ ਜਾਗਰੂਕ ਕਰਿਆ ਹੈ ਵੀ ਕਿਵੇਂ ਅਸੀਂ ਬਲਾਕ ਕਾਂਗਰਸ ਦੀਆਂ ਕਮੇਟੀਆਂ ਬਣਾਉਣੀ ਹੈ ਬੂਥ ਲੈਵਲ ਤੇ, ਮੰਡਲ ਲੈਵਲ ਤੇ। ਔਰ ਆਉਣ ਵਾਲੇ ਸਮੇਂ ਵਿੱਚ ਤੁਸੀਂ ਵੇਖੋਗੇ ਕਿ ਧੂਰੀ ਦੇ ਵਿੱਚ ਹਰ ਕੋਠੇ ਤੇ ਕਾਂਗਰਸ ਪਾਰਟੀ ਦਾ ਝੰਡਾ ਹੀ ਵਿਖੇਗਾ। ਇਸ ਹਿਸਾਬ ਨਾਲ ਅਸੀਂ ਨਿਚਲੇ ਪੱਧਰ ਤੇ ਤਕੜੇ ਹੋ ਕੇ ਮਿਹਨਤ ਕਰ ਰਹੇ ਹਾਂ। ਸਰਦਾਰ ਸੁਰਿੰਦਰਪਾਲ ਸਿੰਘ ਸੀਬੀਆ ਸਾਹਿਬ ਦੀ ਅਗਵਾਈ ਹੇਠ, ਸਾਡੇ ਬਲਾਕ ਪ੍ਰਧਾਨਾਂ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਮੁਕੰਮਲ ਤੌਰ ਤੇ ਧੂਰੀ ਦੇ ਵਿੱਚ ਹਰ ਘਰ ਦੇ ਉੱਤੇ ਤੁਸੀਂ ਕਾਂਗਰਸ ਦਾ ਝੰਡਾ ਲਹਿਰਾਉਂਦਾ।
ਵਾਰੀ ਬਣਾ ਦੇਣਗੇ, ਕੋਈ ਡਾਊਟ ਨਹੀਂ, ਪਰ ਇਹਨਾਂ ਨੂੰ ਵੀ ਕੁਝ ਦਿਖਣਾ ਚਾਹੀਦਾ ਵੀ ਸਾਡੇ ਲੀਡਰ ਸਾਡੀ ਬਾਂਹ ਫੜਦੇ ਨੇ। ਆ ਨਾਦਰ ਅਲੀ ਜੀ ਬੈਠੇ ਨੇ, ਮੈਂ ਜੰਮਿਆ ਵੀ ਨਹੀਂ ਹੋਣਾ ਜਦੋਂ ਦੇ ਵਿਚਾਰੇ ਕਾਂਗਰਸ ਦੀ ਇਸੇ ਕੁਰਸੀ ਤੇ ਬੈਠੇ ਨੇ। ਮੈਂ ਸਤਿਕਾਰਯੋਗ ਖਹਿੜਾ ਸਾਹਿਬ ਆਏ ਨੇ ਮੇਰੇ ਵੀਰ, ਉਹਨਾਂ ਦਾ ਵੀ ਧੰਨਵਾਦ ਕਰਦਾ। ਇਹ ਸਾਰੇ ਸੋਤੋਂ ਸਾਡੇ ਵੱਡੇ ਹੋ ਤੁਸੀਂ, ਸੀਬੀਆ ਸਾਹਿਬ, ਮੌੜ ਸਾਹਿਬ, ਬਾਈ ਸ਼ੁਭੀ ਬੈਠਾ ਹੈ, ਇਹ ਵੀ ਭੱਜ ਨੱਠ ਪੂਰੀ ਕਰਦਾ ਹੈ। ਪੂਰੀ ਕਰਦੇ ਨੇ। ਇਹ ਮਰੇ ਹੋਏ ਬੂਟਿਆਂ 'ਚ ਪਾਣੀ ਪਾਇਆ ਹੈ, ਇਹ ਬੂਟੇ ਹਰੇ ਕਰੇ ਨੇ। ਇਹਨਾਂ ਨੂੰ ਤਕੜੇ ਸੀਬੀਆ ਸਾਹਿਬ ਤੁਸੀਂ ਨੇ ਕਰਨਾ ਹੈ। ਹੁਣ ਮੈਂ ਮੇਰੇ ਵੀਰ ਖਹਿੜਾ ਸਾਹਿਬ ਨੂੰ ਕਹੂੰਗਾ, ਉਹ ਵੀ ਆਪਦੇ ਹੈ ਜੀ।
ਸਾਡੇ ਹਲਕਾ ਧੂਰੀ ਦੇ ਨਵ ਨਿਯੁਕਤ ਅਬਜ਼ਰਵਰ ਸਾਹਿਬਾਨ ਸ਼੍ਰੀ ਨਿਰਮਲ ਖਹਿੜਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਇਸ ਹਲਕਾ ਧੂਰੀ ਦੇ ਕੋਆਰਡੀਨੇਟਰ ਸਾਹਿਬਾਨ ਗੁਰਮੇਲ ਸਿੰਘ ਮੌੜ ਸਾਹਿਬ, ਬਹੁਤ ਹੀ ਸਤਿਕਾਰਯੋਗ ਔਰ ਸਾਡੇ ਸੀਨੀਅਰ ਮੋਸਟ ਲੀਡਰ ਸਾਹਿਬਾਨ ਸ਼੍ਰੀ ਹੰਸਰਾਜ ਗੁਪਤਾ ਜੀ, ਮੈਂਬਰ ਪੀਪੀਸੀਸੀ, ਬਹੁਤ ਹੀ ਸਤਿਕਾਰਯੋਗ ਸਾਡੇ ਗੁਰਬਖਸ਼ ਸਿੰਘ ਗੁੱਡੂ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਦਿਹਾਤੀ ਦੇ ਬਲਾਕ ਕਾਂਗਰਸ ਧੂਰੀ ਦੇ ਪ੍ਰਧਾਨ ਸਾਹਿਬ ਲਖਵੀਰ ਸਿੰਘ ਜੀ, ਸਾਡੇ ਸ਼ਹਿਰ ਦੇ ਪ੍ਰਧਾਨ ਸਾਹਿਬ ਸਤੀਸ਼ ਜਿੰਦਲ ਜੀ, ਸਾਡੀ ਮਹਿਲਾ ਕਾਂਗਰਸ ਦੇ ਪ੍ਰਧਾਨ ਸ਼੍ਰੀਮਤੀ ਨੀਰੂ ਸਿੰਗਲਾ ਜੀ ਔਰ ਤਮਾਮ ਸਾਡੇ ਸਾਹਮਣੇ ਬੈਠੇ ਸੇਵਾ ਦਲ ਦੇ ਪ੍ਰਧਾਨ, ਓਬੀਸੀ ਸੈੱਲ ਦੇ, ਯੂਥ ਕਾਂਗਰਸ ਦਾ ਸਾਡਾ ਪ੍ਰਧਾਨ ਗਗਨ ਜੀ ਔਰ ਤਮਾਮ ਸਾਰੇ ਸਾਥੀ ਸਰਪੰਚ ਸਾਹਿਬਾਨ, ਐਮਸੀ ਸਾਹਿਬਾਨ ਔਰ ਸਾਬਕਾ ਕੌਂਸਲਰ ਸਾਹਿਬਾਨ, ਪਹਿਲਾਂ ਬਾਹਾਂ ਖੜੀਆਂ ਕਰਕੇ ਫਤਿਹ ਦੀ ਸਾਂਝ ਕਰੀਏ ਔਰ ਉਮੀਦ ਕਰਦੇ ਹਾਂ ਫਤਿਹ ਦਾ ਜਵਾਬ ਸਾਰੇ ਜਾਣੇ ਗੱਜ ਵੱਜ ਕੇ ਦਿਓਗੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਏਜੰਡਾ ਹੈ, ਜਿਵੇਂ ਖੇੜਾ ਸਾਹਿਬ ਨੇ, ਮੌੜ ਸਾਹਿਬ ਨੇ ਤੁਹਾਨੂੰ ਬੜਾ ਬਰੀਫਲੀ ਸਮਝਾਇਆ ਹੈ। ਖੇੜਾ ਸਾਹਿਬ, ਇਹ ਜਿਹੜੇ ਵਿਅਕਤੀ ਤੁਹਾਨੂੰ ਮੈਂ ਦੱਸੇ ਸੀ ਕਿ ਇਹ ਸਾਰੇ ਬਲਾਕ ਕਾਂਗਰਸ ਦੇ ਅਹੁਦੇਦਾਰ ਸਾਹਿਬਾਨ ਹੈ। ਇਹਦੇ ਵਿੱਚ ਅਸੀਂ
ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਮਹਿਮਾਨਾਂ ਦਾ ਮਾਣ ਸਨਮਾਨ ਬਲਾਕ ਕਾਂਗਰਸ ਕਮੇਟੀ 1 ਵੱਲੋਂ, ਬਲਾਕ ਕਾਂਗਰਸ ਕਮੇਟੀ 2 ਵੱਲੋਂ ਨਿੱਘਾ ਸਵਾਗਤ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਰਟੀ ਵੱਲੋਂ ਵੱਡੀ ਤਿਆਰੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅੱਜ ਦੀ ਮੀਟਿੰਗ ਸਾਡੇ ਬਲਾਕ ਪ੍ਰਧਾਨਾਂ ਦੀ ਮੀਟਿੰਗ ਹੈ। ਇਹਦੇ ਵਿੱਚ ਇਹ ਹੈ ਕਿ ਜੋ ਸਾਡਾ AICC ਵੱਲੋਂ ਇੱਕ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਰਿਹਾ ਕਿ ਇਹ ਸੰਗਠਨ ਦੀ ਮੀਟਿੰਗ ਆ। ਸਾਡਾ ਜੋ ਸੰਗਠਨ ਦਾ ਢਾਂਚਾ ਵਾ, ਸਾਡਾ ਬਲਾਕ ਅਧਿਅਕਸ਼, ਬਲਾਕ ਪ੍ਰਧਾਨ ਨੇ 31 ਮੈਂਬਰੀ ਕਮੇਟੀ ਬਣਾਉਣੀ ਆ, ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਵਾਈਸ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ, ਉਸ ਤੋਂ ਬਾਅਦ ਥੱਲੇ ਹਰ ਇੱਕ ਬੂਥ ਤੇ 21 ਮੈਂਬਰੀ ਕਮੇਟੀ ਬਣਾਉਣੀ ਆ, ਉਸ ਤੋਂ ਬਾਅਦ ਮੰਡਲ। ਇਹ ਸਾਡੀ ਸੰਗਠਨ ਦੀ ਮੀਟਿੰਗ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਹੋ ਸਕਦਾ ਕਿਤੇ ਨਾ ਕਿਤੇ ਪਤਾ ਲੱਗਿਆ ਵੀ ਕੋਈ ਰਹਿ ਗਿਆ, ਕਿਉਂਕਿ ਇਹ ਮੀਟਿੰਗ ਹੀ ਓਨਲੀ ਉਹ ਜਿਹੜੇ ਡੈਜਿਗਨੇਸ਼ਨ ਆ ਉਹਨਾਂ ਦੀ ਮੀਟਿੰਗ ਰੱਖੀ ਗਈ ਆ। ਤੇ ਆਉਣ ਵਾਲਾ ਜਿਹੜਾ ਸਮਾਂ ਵਾ, ਕਿਉਂਕਿ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਆ ਉਹ ਤੋਂ ਲੋਕ ਦੁਖੀ ਹੋਏ ਹੋਏ ਆ ਵੀ ਇੱਥੋਂ ਵੀ ਕਹਿੰਦੇ ਗਲਤੀ ਹੋ ਲਈ ਨਾ, ਜਿਹੜੀ ਤੁਸੀਂ ਗਲਤੀ ਪੰਜਾਬ ਦੇ ਲੋਕਾਂ ਨੇ ਕੀਤੀ ਉਹ 5 ਸਾਲ ਤੱਕ ਭੋਗਣੀ ਪੈਣੀ ਆ। ਅੱਜ ਲੋਕ ਇੰਨੇ ਔਖੇ ਆ ਵੀ ਉਹ ਕਹਿੰਦੇ ਵੀ ਸਾਤੋਂ ਅੱਜ ਹੀ ਭੁਗਾਓ, ਜਿਹੜੀ ਅਸੀਂ ਪਹਿਲਾਂ ਗਲਤੀ ਕੀਤੀ, ਅੱਜ ਵੋਟਾਂ ਹੋ ਜਾਣ, ਅੱਜ ਇਹ ਸਰਕਾਰ ਨੂੰ ਚੱਲਦੀ ਕਰ ਦੇਣਗੇ। ਇਹ ਲੋਕ ਇੰਨੇ ਇਸ ਸਰਕਾਰ ਤੋਂ ਦੁਖੀ ਆ, ਕਿਸੇ ਪਾਸਿਓਂ ਵੀ ਇਹ ਸਰਕਾਰ ਨੇ ਕਹਿੰਦੇ ਵੀ ਲੋਕਾਂ ਨੂੰ ਰਾਹਤ ਦੇਣੀ ਹੁੰਦੀ, ਉਹ ਕਿਸੇ ਇੱਕ ਪਾਸੋਂ ਵੀ ਰਾਹਤ ਮਿਲੀ ਹੋਵੇ, ਕਿਸੇ ਪਾਸੋਂ ਰਾਹਤ ਨਹੀਂ। ਸਾਰੇ ਲੋਕ ਅੱਜ ਤਰਾਹ ਤਰਾਹ ਕਰਦੇ ਆ, ਚਾਹੇ ਉਹ ਛੋਟਾ ਦੁਕਾਨਦਾਰ ਆ, ਇੰਡਸਟਰੀ ਆ, ਫੈਕਟਰੀ ਆ, ਬਿਜ਼ਨਸ ਕੋਈ ਵੀ ਹੋਵੇ, ਅੱਜ ਲੋਕ ਤਿਆਰ ਬੈਠੇ ਆ ਵੀ ਸਰਕਾਰ ਨੂੰ ਚੱਲਦਾ ਕਰਨ ਲਈ। ਆਉਣ ਵਾਲੇ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ। ਸਾਡੇ ਅੱਜ ਜ਼ਿਲ੍ਹਾ ਪ੍ਰਧਾਨ ਜੀ ਨੇ ਵੀ ਦੱਸਿਆ, ਸੀਵੀਆ ਸਾਹਿਬ ਨੇ, ਸਾਡੇ ਯੂ ਦੇ ਸ਼ੁਭਮ ਜੀ ਬੈਠੇ ਨੇ, ਸਾਡੇ ਗੁਰਮੇਲ ਜੀ ਜਿਹੜੇ ਕਿ ਇੱਥੋਂ ਕੋਆਰਡੀਨੇਟਰ ਲਾਇਆ PCC ਵੱਲੋਂ, ਸਾਡੇ ਬਲਾਕ ਪ੍ਰਧਾਨ ਨੇ, ਜਿੰਦਲ ਜੀ ਨੇ, ਲਖਵਿੰਦਰ ਜੀ ਨੇ, ਸਾਰਿਆਂ ਵੱਲੋਂ ਅੱਛਾ ਆਰਗੇਨਾਈਜ਼ਰ ਕੀਤਾ ਗਿਆ। ਅਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਵਾ। ਤੁਹਾਨੂੰ ਜੋ ਪ੍ਰਧਾਨ ਨੇ ਦੱਸਿਆ, ਤੁਹਾਨੂੰ ਦਿਨਾਂ ਦੇ ਵਿੱਚ ਦਿਖ ਵੀ ਰਿਹਾ ਵਾ ਤੇ ਦਿਖ ਵੀ ਜਾਏਗਾ। ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਨੂੰ ਉਸ ਸਮੇਂ ਪ੍ਰਧਾਨ ਲਾਇਆ ਸੀ ਜਦੋਂ 92 MLA Punjab ਦੇ ਲੋਕਾਂ ਨੇ ਉਹਨਾਂ ਨੂੰ ਬਣਾਤਾ ਸੀ, ਉਸ ਸਮੇਂ ਉਹਨਾਂ ਨੂੰ ਪ੍ਰਧਾਨ ਲਾਇਆ ਸੀ। ਉਸ ਸਮੇਂ ਦੀ ਹਨੇਰੀ ਦੇ ਵਿੱਚੋਂ ਨਿਕਲ ਕੇ ਹੋਏ ਝਾੜੂ ਦੀ ਹਨੇਰੀ ਸੀ ਤੇ ਅੱਜ ਦੇਖੋ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਹਨੇਰੀ ਆ, ਹਰ ਜਗ੍ਹਾ ਧਰਨੇ ਪ੍ਰਦਰਸ਼ਨ ਉਹਨਾਂ ਦੀ ਪ੍ਰਧਾਨਗੀ 'ਚ ਚੱਲਦੇ।
ਅਮਨ ਅਰੋੜਾ ਦਾ ਬਿਆਨ ਹੈ ਕਿ ਮਾਲਵੇ ਵਿੱਚ ਹੀ ਸਰਕਾਰ ਬਣਾਈ ਜਾਵੇਗੀ, ਉਹਨੂੰ ਦੇਖੋ ਕਿਵੇਂ ਨੇ?
ਦੇਖੋ, ਜਿਹੜਾ ਪਹਿਲਾਂ ਹੀ ਕਹਿੰਦਾ ਪਿਆ ਵਾ, ਧਮਕੀ ਦੇ ਰਿਹਾ ਨਾ, ਮੈਨੂੰ ਤੁਹਾਡੀਆਂ ਵੋਟਾਂ ਦੀ ਲੋੜ ਨਹੀਂ, ਸਾਨੂੰ ਉੱਥੋਂ ਤੋਂ 65 ਸੀਟਾਂ ਹੈਗੀਆਂ, ਸਾਨੂੰ ਮਿਲ ਹੀ ਜਾਣਗੀਆਂ। ਯਾਨੀ ਕਿ ਪਹਿਲਾਂ ਤਾਂ ਤੁਸੀਂ ਲਾਰਾ ਲਾ ਕੇ ਵੋਟਾਂ ਲੈ ਲਓ, ਹੁਣ ਤੁਸੀਂ ਧਮਕਾ ਕੇ ਵੋਟਾਂ ਲੈਣਾ ਚਾਹੁੰਦੇ ਨੇ। ਇਹ ਪੰਜਾਬ ਦੇ ਲੋਕ ਆ, ਇਹ ਪਿਆਰ ਨਾਲ ਤਾਂ ਭਾਵੇਂ ਉਹ ਕਹਿੰਦੇ ਵੀ ਘੁੰਮ ਗਏ ਜਦੋਂ ਵੀ ਦੇ ਕੇ, ਤੇ ਜੇ ਕਹੋਗੇ ਵੀ ਡਰਾ ਕੇ, ਡਰਾ ਕੇ ਪੰਜਾਬ ਦੇ ਲੋਕ ਵੋਟਾਂ ਨਹੀਂ ਕਿਸੇ ਨੂੰ ਦਿੰਦੇ ਹੁੰਦੇ, ਉਹ ਤਾਂ ਫਿਰ ਇਹਨਾਂ ਨੂੰ ਤੋਰਨਗੇ।
ਕਾਂਗਰਸ ਦਾ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਕਿਸ ਨੂੰ ਚੁਣਿਆ ਜਾਵੇਗਾ?
ਉਹ ਕਾਂਗਰਸ ਪਾਰਟੀ ਹਾਈ ਕਮਾਂਡ ਦਾ ਫੈਸਲਾ ਵਾ, ਜਦੋਂ ਉਹਨਾਂ ਨੇ ਜਿਨ੍ਹਾਂ ਨੂੰ ਡਿਸਾਈਡ ਕਰਨਾ। ਇਹ ਕਾਂਗਰਸ ਪਾਰਟੀ ਦੇ ਬੈਨਰ ਥੱਲੇ ਇਲੈਕਸ਼ਨ ਹੋਣਗੇ, ਬੈਨਰ ਥੱਲੇ ਹੀ ਇਲੈਕਸ਼ਨ ਲੜੇ ਜਾਣਗੇ। ਜਦੋਂ ਬਹੁਮਤ ਮਿਲੇਗਾ, ਜਿਨ੍ਹਾਂ ਨੂੰ ਹਾਈ ਕਮਾਂਡ ਚਾਹੇਗੀ ਉਹਨਾਂ ਨੂੰ ਮੁੱਖ ਮੰਤਰੀ ਬਣਾਉਣਗੇ।
ਮੋੜ ਸਾਹਿਬ।
ਨਿਰਮਲ ਸਿੰਘ ਜੀ ਜੋ ਇੰਚਾਰਜ ਬਣਾਏ ਹੈ ਹੁਣੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ, ਇਸ ਹਲਕੇ ਦੇ ਯੂਥ ਕੋਆਰਡੀਨੇਟਰ ਗੁਰਮੇਲ ਜੀ ਤੇ ਮੇਰਾ ਬਹੁਤ ਹੀ ਪਿਆਰਾ ਤੇ ਤੁਹਾਡੇ ਸਾਰਿਆਂ ਦਾ ਬਹੁਤ ਹਿੰਮਤੀ, ਮੇਰੇ ਬੱਚਿਆਂ ਦੇ ਸਮਾਨ ਸ਼ੁਭਮ ਸ਼ੁਭੀ ਜੀ, ਮੇਰੇ ਬਹੁਤ ਹੀ ਪੁਰਾਣੇ ਸਾਥੀ ਗੁਰਬਖਸ਼ ਗੁੱਡੂ ਜੀ, ਮੇਰੇ ਤੋਂ ਵੀ ਪਹਿਲਾਂ ਦੇ, ਮੇਰਾ ਖਿਆਲ ਹੈ 50 ਸਾਲ ਤੋਂ ਹੰਸਰਾਜ ਜੀ ਜੋ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਨੇ ਤੇ ਸਾਰੇ 50 ਸਾਲਾਂ ਦੇ ਸਮੇਂ ਦੇ ਦੌਰਾਨ ਕਾਂਗਰਸ ਪਾਰਟੀ ਦਾ ਝੰਡਾ ਜਿਸ ਮਜ਼ਬੂਤੀ ਦੇ ਨਾਲ ਫੜਿਆ। ਦੂਜੀ ਵੱਡੀ ਗੱਲ ਹੈ ਕਿ ਕਦੇ ਇਹਨਾਂ ਨੇ ਮੰਗਿਆ ਵੀ ਕਦੇ ਕੁਝ ਨਹੀਂ। ਬਹੁਤ ਵੱਡੀ ਇਹਨਾਂ ਦੀ ਕੁਰਬਾਨੀ ਹੈ। ਸਾਡੀ ਮਹਿਲਾ ਕਾਂਗਰਸ ਦੀ ਪ੍ਰਧਾਨ ਨੀਰੂ ਸਿੰਗਲਾ ਜੀ ਤੇ ਸਾਡੇ ਬਲਾਕ ਦੇ ਪ੍ਰਧਾਨ ਲਖਮੀਰ ਜੀ, ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਜ਼ਿਲ੍ਹੇ ਦੇ ਕੁਛ ਕੁ ਜਿਹੜੇ ਬੜੇ ਉੱਦਮੀ ਤੇ ਉਤਸ਼ਾਹੀ ਤੇ ਜਿਨ੍ਹਾਂ ਤੇ ਮਾਣ ਹੋ ਸਕਦਾ, ਲਖਮੀਰ ਉਹਨਾਂ ਦੇ ਵਿੱਚੋਂ ਹੈ। ਸਤੀਸ਼ ਜਿੰਦਲ ਜੀ ਸਾਡੇ ਬਲਾਕ ਦੇ ਪ੍ਰਧਾਨ ਤੇ ਸਾਰੀ ਦੀ ਯੂਥ ਕਾਂਗਰਸ ਦੇ ਪ੍ਰਧਾਨ ਅਜੀਤ ਸਿੰਘ ਗਗਨ ਜੀ। ਤੇ ਸਭ ਤੋਂ ਵੱਡੀ ਗੱਲ ਮੈਂ ਸਮਝਦਾ ਜਿਸ ਦੇ ਵਿੱਚ ਮੈਨੂੰ ਮਾਣ ਹੈ ਤੇ ਮੈਂ ਆਪਣੀ ਜ਼ਿੰਦਗੀ ਦੇ 50 ਸਾਲ ਦੇ ਜੱਦੋ-ਜਹਿਦ ਦੇ ਵਿੱਚ ਇਹੋ ਜਿਹੇ ਸੱਚੇ ਸੁੱਚੇ ਵਰਕਰ ਧੂਰੀ ਦੇ ਜਿਹੜੇ ਤੁਸੀਂ, ਤੁਹਾਡੇ ਅੱਗੇ ਮੈਂ ਨਤਮਸਤਕ ਹੁੰਦਾ। ਮੈਨੂੰ ਯਾਦ ਹੈ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਸੀ, ਲੋਕ ਇਹ ਕਹਿੰਦੇ ਸੀ ਕਿ ਕਾਂਗਰਸ ਦਾ ਝੰਡਾ ਕੌਣ ਚੁੱਕੂ, ਔਰ ਤੁਸੀਂ ਸਾਰੇ ਸੀ।